ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਅੱਜ ਅੱਠਵੀਂ ਪੌੜੀ ਆਰੰਭ ਹੋਣ ਜਾ ਰਹੀ ਹੈ। ਇਸ ਵਿੱਚ ਜਿੰਨੇ ਵੀ ਮਹਿੰਗੇ ਸ਼ਬਦ ਜਾਂ ਵਿਸਰਾਮ ਆਉਣਗੇ, ਉਹ ਆਪਾਂ ਅੱਜ ਸਰਵਣ ਕਰਨੇ ਨੇ। ਜਵਨ ਕਾਲ ਜੋਗੀ ਸਿਵ ਕੀਓ, ਕਾਲ ਤੇ ਵਿਸਰਾਮ ਲਾਉਣਾ। ਇਸ ਨੂੰ ਜਵਨ ਨੰਨੇ ਦੇ ਨਾਲ ਉਚਾਰਨ ਕਰਨਾ। ਜਵਨ, ਜਵਨ ਨਹੀਂ ਪੜਨਾ। ਜਵਨ ਕਈ ਸੰਗਤਾਂ ਜਵਨ ਪੜ੍ਹ ਕੇ ਨਾ ਨਾਨੇ ਦੀ ਆਵਾਜ਼ ਉਚਾਰਨ ਕਰ ਜਾਂਦੀਆਂ। ਇੱਥੇ ਲੱਗਾ ਨੰਨਾ, ਜਵਨ। ਜਵਨ ਕਾਲ, ਇੱਥੇ ਵਿਸਰਾਮ ਲਾਉਣਾ ਹੈ। ਜੋਗੀ, ਜੋਗੀ ਨਹੀਂ ਕਹਿਣਾ, ਇਸ ਨੂੰ ਕਹਿਣਾ ਜੋਗੀ। ਜੋਗੀ ਸਿਵ ਕੀਓ, ਸਿਵ ਬੋਲਣਾ, ਸੱਸੇ ਦੀ ਆਵਾਜ਼ ਉਚਾਰਨ ਕਰਨੀ, ਸ਼ਿਵ ਨਹੀਂ ਕਹਿਣਾ। ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਸਿਵ ਕਹਿਣਾ। ਸਿਵ ਕੀਓ, ਕੱਕੇ ਬਿਹਾਰੀ ਤੇ ਊੜੇ ਦਾ ਮੂੰਹ ਖੁੱਲ੍ਹਾ ਹੈ, ਕੀਓ। ਵੇਦ ਰਾਜ, ਰਾਜ ਤੇ ਵਿਸਰਾਮ ਹੈ। ਵੇਦ ਰਾਜ ਬ੍ਰਹਮਾ ਜੂ ਥੀਓ, ਬ੍ਰਹਮਾ ਬੋਲਣਾ ਹੈ, ਪਿੱਛੇ ਵੀ ਆਪਾਂ ਦੱਸਿਆ ਸੀ ਕਿ ਵਿੱਚ ਹਾਹਾ ਲੱਗਾ ਹੈ। ਬ੍ਰਹਮਾ ਨਹੀਂ ਉਚਾਰਨ ਕਰਨਾ, ਬ੍ਰਹਮਾ। ਬ੍ਰਹਮਾ ਜੂ, ਇਸ ਨੂੰ ਜੂ ਕਹਿਣਾ ਹੈ, ਜੋ ਨਹੀਂ ਬੋਲਣਾ, ਦਲੈਂਕੜ ਲਾ ਕੇ ਦਲੈਂਕੜ ਦੀ ਆਵਾਜ਼ ਉਚਾਰਨ ਕਰਨੀ। ਜੂ ਥੀਓ, ਥੱਥੇ ਬਿਹਾਰੀ ਊੜੇ ਊੜਾ ਥੀਓ। ਜਵਨ ਕਾਲ, ਇੱਥੇ ਕਾਲ ਤੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਜਵਨ ਕਾਲ ਸਭ ਲੋਕ ਸਵਾਰਾ, ਸਭ ਲੋਕ, ਕੱਕੇ ਦੀ ਆਵਾਜ਼ ਉਚਾਰਨ ਕਰਨੀ ਪਿੱਛੇ, ਲੋਕ ਨਹੀਂ ਕਹਿਣਾ, ਲੋਗ। ਜੇ ਲੋਕ ਕਵਾਂਗੇ ਤੇ ਗੱਗਾ ਲੱਗੂਗਾ, ਇੱਥੇ ਲੱਗਾ ਕੱਕਾ, ਲੋਕ, ਸਭ ਲੋਕ ਸਵਾਰਾ। ਸਮਝ ਲੱਗ ਗਈ ਨਾ?
ਹਾਂਜੀ।
ਹਾਂ। ਨਮਸਕਾਰ ਹੈ ਤਾਹੇ, ਤਾਹੇ ਤੇ ਵਿਸਰਾਮ ਲਾਉਣਾ ਹੈ। ਤੱਤੇ ਕੰਨਾ ਹਾਹੇ ਸਿਆਰੀ, ਤਾਹੇ। ਨਮਸਕਾਰ ਬੋਲਣਾ ਹੈ, ਨਮਸਕਾਰ ਨਹੀਂ ਕਹਿਣਾ। ਕਈ ਸੰਗਤਾਂ ਘਰਾਂ ਵਿੱਚ ਪਾਠ ਕਰਦੀਆਂ, ਉਹ ਨਮਸਕਾਰ ਪੜ੍ਹਦੀਆਂ, ਨਮਸਕਾਰ। ਨਮਸਕਾਰ ਤਾਂ ਬਣਦਾ ਜੇ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਦਈਏ, ਫਿਰ ਨਮਸਕਾਰ ਬਣਦਾ। ਪਰ ਇੱਥੇ ਇਹ ਤਿੰਨੇ ਜਿਹੜੇ ਅੱਖਰ ਨੇ ਇਹ ਮੁਕਤੇ ਨੇ, ਕੋਈ ਵੀ ਇਹਨਾਂ ਬਿੰਦੀ ਲਗਾ ਮਾਤਰਾ ਕੋਈ ਵੀ ਨਹੀਂ ਲੱਗੀ। ਨਮਸ, ਨਮਸ ਕਹਿਣਾ, ਨਮਸ, ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਨਮਸਕਾਰ ਇਕੱਠੇ ਉਚਾਰਨ ਕਰਨਾ ਹੈ। ਨਮਸਕਾਰ ਹੈ ਤਾਹੇ, ਤਾਹੇ ਤੇ ਵਿਸਰਾਮ ਲਾਉਣਾ। ਹਮਾਰਾ। ਸਾਰੀ ਪੰਕਤੀ ਸਮਝ ਲੱਗ ਗਈ ਨਾ?
ਹਾਂਜੀ।
ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਸਮਝ ਲੱਗੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।